ਹਾਂਜੀ ਸਰ, ਅੱਜ ਅਕਾਲੀ ਦਲ ਪਾਰਟੀ ਵੱਲੋਂ ਸੈਨਿਕ ਸਕੂਲ ਦੇ ਵਿਖੇ ਇੱਕ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ?
ਇਹੋ ਜਿਹੇ ਪੁਤਲਾ ਫੂਕਣ ਦਾ ਜਿਹੜਾ ਪ੍ਰੋਗਰਾਮ ਉਲੀਕਣੇ ਪਏ ਆ, ਨਿਕੰਮੀ ਤੇ ਘਟੀਆ ਸਰਕਾਰ ਦੀ ਵਜ੍ਹਾ ਕਰਕੇ ਆ, ਜਿਨ੍ਹਾਂ ਨੇ ਕਿਸੇ ਵੀ ਧਰਮ ਦਾ ਕਦੀ ਵੀ ਸਤਿਕਾਰ ਨਹੀਂ ਕੀਤਾ। ਪਹਿਲਾਂ ਵੀ ਤੁਹਾਨੂੰ ਪਤਾ ਕੁਰਾਨ ਸ਼ਰੀਫ ਦੀ ਜਿਹੜੀ ਹੈ ਬੇਅਦਬੀ, ਉਹਦੇ ਵਿੱਚ ਇਹਨਾਂ ਨੂੰ ਸਜ਼ਾਵਾਂ ਹੋ ਚੁੱਕੀਆਂ। ਹੋਰ ਨਿੱਕੇ ਮੋਟੇ ਗੁਰੂ ਵਾਲਮੀਕ ਬਾਰੇ ਕਈ ਵਾਰੀ ਇਹਨਾਂ ਦੀਆਂ ਜਿਹੜੀਆਂ ਆ ਰਹੀਆਂ ਕੋਈ ਵੀ ਸਾਹਮਣੇ ਗੱਲਾਂ। ਅੱਜ ਇਹ ਕਿੱਡਾ ਵੱਡਾ ਗਲਤ ਜਿਹੜੀ ਟਿੱਪਣੀ ਕੀਤੀ ਗਈ ਆ ਦਿੱਲੀ ਦੀ ਮੁੱਖ ਮੰਤਰੀ ਵੱਲੋਂ, ਸਾਬਕਾ ਮੁੱਖ ਮੰਤਰੀ। ਇਹਨਾਂ ਨੇ ਕੀ ਸੋਚ ਹੈ ਇਹਨਾਂ ਦੀ? ਕਿਸੇ ਵੀ ਧਰਮ ਪ੍ਰਤੀ ਜਿਹੜਾ ਇਹਨਾਂ ਦਾ ਸਤਿਕਾਰ ਨਹੀਂ ਹੈਗਾ। ਇਹ ਕਿਸ ਟਾਈਪ ਦੇ ਲੋਕ ਆ? ਮੈਂ ਤਾਂ ਕਹਿੰਦਾ ਵੀ ਇਹ ਹਿਜੜਾ ਟਾਈਪ ਦੇ ਲੋਕ ਨੇ, ਪਤਾ ਨਹੀਂ ਇਹ ਨਚਾਰ ਜਿਹੇ ਨੇ, ਕੁਝ ਅਹੀਂ ਹੀ ਕਰਨ ਵਾਲੇ ਨੇ। ਲੋਕ ਵੀ ਪਤਾ ਨਹੀਂ ਚੰਦ ਕੁ ਲੋਕ ਜਿਹੜੇ ਆ ਇਹਨਾਂ ਦੇ ਮਗਰ ਰਹਿ ਗਏ ਨੇ। ਇਹ ਵੀ ਥੋੜ੍ਹਾ ਬਹੁਤਾ ਲੋਕਾਂ ਨੂੰ ਆਸ ਹੈਗੀ, ਪਤਾ ਨਹੀਂ ਐਂਡ ਵਿੱਚ ਕੁਝ ਮਿਲ ਜੂਗਾ, ਕੁਝ ਨਹੀਂ ਮਿਲਣਾ ਇਹਨਾਂ ਦੇ ਕੋਲੋਂ। ਇਹਨਾਂ ਨੇ ਪੰਜਾਬ ਕਰਜ਼ਾਈ ਕਰਤਾ, ਇੱਥੋਂ ਤੱਕ ਹਾਲਾਤ ਪੈਦਾ ਕਰਦੇ। ਬਿਜਲੀ ਬੋਰਡ ਦੇ ਨਾਲ ਸੰਬੰਧਿਤ ਜਿਹੜੀਆਂ ਇਹ ਜਗ੍ਹਾ ਸੀਗੀਆਂ ਜਾਂ ਹੋਰ ਸਰਕਾਰੀ ਜਗ੍ਹਾ ਸੀ, ਸਾਰੀਆਂ ਇਹਨਾਂ ਨੇ ਸੇਲ ਤੇ ਲਾਤੀਆਂ। ਪੰਜਾਬ ਤੇ ਸੇਲ ਤੇ ਲੱਗ ਚੁੱਕਿਆ। ਔਰ ਬਾਹਰਲੀ ਸਟੇਟ ਤੋਂ ਆ ਕੇ ਜਿਹੜੇ ਪੰਜਾਬੀ ਵੀ ਨਹੀਂ ਜਾਣਦੇ, ਉਹਨਾਂ ਨੂੰ ਵੀ ਜੌਬ ਦੇਣੀ ਸ਼ੁਰੂ ਕਰਤੀ ਇਸ ਸਟੇਟ ਦੇ ਵਿੱਚ ਸਾਡੇ। ਤੇ ਪੰਜਾਬ ਦੇ ਜਿਹੜੇ ਨੌਜਵਾਨ ਨੇ, ਜਿੱਥੇ ਰੋਜ਼ ਪੁੱਠਾ ਸਿੱਧਾ ਜਿਹਾ ਇੱਕ ਪ੍ਰੋਗਰਾਮ ਬਣਾ ਲੈਂਦੇ ਯੁੱਧ ਨਸ਼ਿਆਂ ਵਿਰੁੱਧ, ਕੀ ਇਹ ਜੈਕਟਾਂ ਪਾ ਕੇ ਜਾਂ ਟੀ-ਸ਼ਰਟਾਂ ਪਾ ਕੇ ਵੱਡੇ ਲੈਵਲ ਤੇ ਹੋਰ ਘਪਲੇ ਕਰਕੇ ਕੀ ਇਸ ਤਰ੍ਹਾਂ ਕੋਈ ਨਸ਼ਾ ਛੁਡਾਇਆ ਜਾ ਸਕਦਾ? ਬਿਲਕੁਲ ਘਟੀਆ ਤੇ ਨੈਗੇਟਿਵ
ਇੱਕ ਗੱਲ ਹੋਰ ਸਰ, ਪੰਜਾਬ 'ਚ ਵੱਧਦੀਆਂ ਵਾਰਦਾਤਾਂ ਕਾਰਨ ਕੀ ਕਹਿਣਾ ਚਾਹੁੰਦੇ ਹੋ? ਦਿਨੋਂ ਦਿਨ ਕੋਈ ਨਾ ਕੋਈ ਵਾਰਦਾਤ, ਜਿੱਦਾਂ ਪਿਸਤੌਲ ਲੋਕੀ।
ਪੰਜਾਬ 'ਚ ਵਾਰਦਾਤਾਂ ਵਧਣਗੀਆਂ ਹੀ, ਜਦੋਂ ਕਿ ਨੌਜਵਾਨਾਂ ਨੂੰ ਕੋਈ ਰੁਜ਼ਗਾਰ ਨਹੀਂ ਮਿਲ ਚੁੱਕਿਆ ਔਰ ਨੌਜਵਾਨ ਵਿਹਲੇ ਨੇ, ਉਹ ਵਿਚਾਰੇ ਮਾਯੂਸ ਨੇ, ਕਿਸ ਕਿਸ ਸਾਈਡ ਤੇ ਜਾਣ। ਅਖੀਰ 'ਚ ਆਣ ਕੇ ਇਹਨਾਂ ਨੂੰ ਨਾ ਤੇ ਇਹਨਾਂ ਦਾ ਕੋਈ ਸਰਕਾਰ ਦਾ ਕਿਤੇ ਕੰਟਰੋਲ ਹੈਗਾ ਕਿਸੇ ਜਗ੍ਹਾ ਤੇ, ਸਿਰਫ ਇਹਨਾਂ ਨੂੰ ਪੈਸੇ ਇਕੱਠੇ ਕਰਨ ਦੀ ਪਈ ਹੋਈ ਆ। ਹਰ ਥਾਂ ਤੇ ਕਰਪਸ਼ਨ, ਕਿੰਨੇ ਲੀਡਰਾਂ ਦੇ ਕਰਪਸ਼ਨ ਤੇ ਇਲਜ਼ਾਮ ਲੱਗ ਚੁੱਕੇ ਨੇ, ਆਪਣੀ ਆਪਣੀ ਐਸ਼ ਪ੍ਰਸਤੀ ਕਰ ਰਹੇ ਆ। ਪਹਿਲਾਂ ਸਭ ਤੋਂ ਜਦੋਂ ਆਏ ਸੀਗੇ, ਉਸ ਟਾਈਮ ਕਹਿੰਦੇ ਸੀ ਅਸੀਂ ਇਹ ਸਿਕਿਉਰਿਟੀ ਨਹੀਂ ਲੈਣੀ, ਫਿਰ ਕਈ ਤਰੀਕੇ ਦੀਆਂ ਗੱਲਾਂ ਕਰਦੇ ਸੀ। ਇਹਨਾਂ ਦਾ ਜਿਹੜਾ ਮੁਖੀ ਆ, ਉਹ ਇੱਕ ਪੈਨ ਲਾ ਕੇ ਤੇ ਚੱਪਲਾਂ ਪਾ ਕੇ ਆਉਂਦਾ ਹੁੰਦਾ ਸੀ ਪੰਜਾਬ ਦੇ ਵਿੱਚ। ਅੱਜ ਦੇਖੋ ਕਿੰਨੇ ਇਹਦੇ ਹੈਲੀਕਾਪਟਰ ਦੇ ਬਿੱਲ ਬਣੇ ਹੋਏ ਆ। ਉਹ ਲੋਕਾਂ ਨੂੰ ਇਹ ਟੀਕਾ ਟਿੱਪਣੀ ਕਰਦੇ ਹੁੰਦੇ ਸੀ, ਇੰਨਾ ਹੈਲੀਕਾਪਟਰ ਦਾ ਬਿੱਲ ਬਣ ਗਿਆ ਜੀ, ਇਹਦੇ ਨਾਲ ਗਰੀਬਾਂ ਦੇ ਚੁੱਲ੍ਹੇ ਬਲ ਜਾਣਗੇ। ਕਿਹੜੇ ਚੁੱਲ੍ਹੇ ਬਾਲ ਰਿਹਾ? ਇਹ ਜਿਹੜੀ ਗੱਲ ਬਿਜਲੀ ਦੀ ਗੱਲ ਕਰ ਰਿਹਾ, ਬਿਜਲੀ 1% ਵੀ ਇਹਨਾਂ ਨੇ ਪੈਦਾ ਨਹੀਂ ਨਵੀਂ ਕੀਤੀ। ਪੁਰਾਣੇ ਪ੍ਰੋਜੈਕਟ ਚੱਲ ਰਹੇ ਆ ਤੇ ਉਹਨਾਂ ਦੇ ਆਧਾਰ ਤੇ ਉਹਨਾਂ ਨੂੰ ਬਿਜਲੀ ਉਹਨੂੰ ਫ੍ਰੀ ਕਰਤੀ ਆ। ਤੇ ਬਿਜਲੀ ਬੋਰਡ ਦੇ ਉਹ ਜਿਹੜੇ ਉਹਨਾਂ ਨੇ ਮੇਨ ਜਗ੍ਹਾ ਬਿਜਲੀ ਬੋਰਡ ਦੀਆਂ ਜਿਹੜੀ ਪਲੇਸਿਸ ਨੇ, ਉਹਨਾਂ ਨੂੰ ਵੇਚਣਾ ਸ਼ੁਰੂ ਕਰਤਾ ਇਹਨਾਂ ਨੇ। ਕੀ ਇਹਦਾ ਕੀ ਪੰਜਾਬ ਨੂੰ ਫਾਇਦਾ ਹੋਇਆ? ਸੋ ਲੋਕਾਂ ਨੂੰ ਅਵੇਅਰ ਹੋਣਾ ਪਏਗਾ। ਫ੍ਰੀ ਸ਼ਿਪ ਵਾਲੀਆਂ ਸਹੂਲਤਾਂ ਤਾਂ ਸਰਕਾਰ ਦੇਵੇ ਜੇ ਇਹਦੇ ਵਾਸਤੇ ਯੋਗ ਹੋਵੇ। ਸੋ ਇਹੀ ਬੇਨਤੀ ਆ ਵੀ ਇਹੋ ਜਿਹੀ ਸਟੇਟ ਸਰਕਾਰ ਨੂੰ ਪੰਜਾਬੀ ਜਿਹੜੇ ਆ ਇਹ ਨਕਾਰ ਚੁੱਕੇ ਨੇ। ਵੈਸੇ ਤੇ ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੇ ਵਿੱਚ ਹੀ ਨਕਾਰ ਚੁੱਕੇ ਨੇ, ਸਭ ਪਤਾ ਲੱਗ ਚੁੱਕਿਆ, ਧੱਕੇਸ਼ਾਹੀਆਂ ਦੇ ਕਰਕੇ ਜਿੱਤ ਨਹੀਂ ਪ੍ਰਾਪਤ ਹੁੰਦੀ। ਸੋ ਇੰਨੀਆਂ ਬੇਨਤੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।